ਪਰ ਬਾਅਦ ਚ ਜਿਹੜੀਆਂ ਹੁਣ ਗੱਲਾਂ ਸੁਣਨ ਚ ਮਿਲਦੀਆਂ, ਉਹਨਾਂ ਨੇ ਕਿਹਾ ਵੀ ਇਦਾਂ ਕਰਕੇ ਇਹ ਆਹ ਕਬਰ ਤੁਹਾਡੀ ਮੰਮੀ ਦੀ ਆ, ਇਹ ਇੱਥੇ ਕਬਰ ਤੁਸੀਂ ਮੇਰੀ ਬਣਾਉਣੀ ਹੈ, ਹਨਾ? ਤੇ ਦੋ ਦਿਨ ਪਹਿਲਾਂ ਹੀ ਸਾਰਾ ਕੁਝ ਦੱਸ ਗਿਆ। ਤੇ ਇਹ ਸਾਡੇ ਇੱਕ ਮੁਸਲਿਮ ਧਰਮ ਚ ਹੁੰਦਾ ਕਿ ਵੀਹ ਦਿਨਾਂ ਬਾਅਦ ਵੀ ਆਪਾਂ ਅ- ਅ- ਅਰਦਾਸ ਕਰਦੇ ਹਾਂ, ਹਨਾ? ਤੇ ਕਬਰ ਤੇ ਜਾ ਕੇ, ਮੰਮੀ ਦੀ ਕਬਰ ਤੇ ਜਾ ਕੇ ਉਹਨਾਂ ਨੇ ਕੰਨ ਕੋਲੇ ਕਿਹਾ ਵੀ ਵੀਹਵੇਂ ਤੋਂ ਪਹਿਲਾਂ ਪਹਿਲਾਂ ਮੈਂ ਤੇਰੇ ਕੋਲੇ ਆਇਆ ਲੈ, ਇਹ ਗੱਲ ਕਹੀ ਹੈ। ਤੇ ਉਹਨਾਂ ਦੀ ਮੁਹੱਬਤ ਸੀ ਬਾਪੂ ਜੀ ਅ, ਮੰਮੀ ਤੋਂ ਬਿਨਾਂ ਨਹੀਂ ਸਾਰਦੇ ਸੀਗੇ। ਤੇ ਹੁਣ ਅ, ਅ, ਜਦੋਂ ਉਹ ਮੰਮੀ ਮਾਤਾ ਨਹੀਂ ਰਹੇ ਤੇ ਉਹ ਕਿੱਦਾਂ ਸਾਰ ਲੈਂਦੇ, ਹਨਾ? ਉਹ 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 ਆਪਣੇ ਜੀਵਨ ਸਾਥੀ ਕੋਲ ਜਾ ਪਾਸੇ। ਬਹੁਤ ਹੀ ਕਹਿਣ ਨੂੰ ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਕਹਿਣ ਨੂੰ ਤਾਂ ਕੋਈ ਸ਼ਬਦ ਹੀ ਨਹੀਂ ਹੈਗੇ ਹੁਣ, ਹਨਾ? ਦੁੱਖ ਇੱਕ ਨਹੀਂ ਝੱਲਿਆ ਜਾਂਦਾ ਉਹਦੇ ਤੇ, ਇੰਨੀ ਜਲਦੀ ਫੇਰ ਇੱਕ ਦੁੱਖ ਆ ਗਿਆ। ਮੈਂ ਹੈਰਾਨ ਆ ਇਸ ਗੱਲੋਂ ਕਿ ਚੰਗੇ ਭਲੇ ਸੀਗੇ ਉਹਦੇ ਫਾਦਰ ਸਾਹਿਬ, ਤੇ ਪਤਾ ਨਹੀਂ ਰੱਬ ਦੀ ਕੀ ਮਰਜ਼ੀ ਹੈ ਨਾ, ਕੀ ਕਹਿ ਸਕਦੇ ਆ, ਉਹਦੇ ਅੱਗੇ ਜ਼ੋਰ ਨਹੀਂ ਹੈਗਾ। ਪਰ ਅਮ, ਮੇਰੇ ਤੋਂ ਯਾਰ ਉਹ ਰੋਂਦਾ ਨਹੀਂ ਦੇਖਿਆ ਜਾਂਦਾ, ਮੇਰਾ ਛੋਟਾ ਭਾਈ ਆ, ਮੇਰੇ ਤੋਂ ਰੋਂਦਾ ਨਹੀਂ ਦੇਖਿਆ ਜਾਂਦਾ। ਮੈਂ ਬੜਾ ਬਹੁਤ ਘੱਟ ਰੋ- ਰੋਣ ਵਾਲਾ ਬੰਦਾ ਵਾਂ, ਮੈਂ ਮੈਂ ਬਹੁਤ ਘੱਟ ਰੋਂਦਾ, ਮੈਂ ਆਪਣੇ ਅੰਦਰ ਹੀ ਰੱਖਦਾ ਜਜ਼ਬਾਤ ਜਿੰਨੇ ਵੀ ਅੰਦਰ ਰੱਖ ਲੈਂਦਾ, ਮੈਂ ਇਕੱਲਾ ਬਹਿ ਕੇ ਰੋ ਲੈਂਦਾ। ਪਰ ਅੱਜ ਜੋ ਗੱਲਾਂ ਕਰ ਰਿਹਾ ਸੀ ਤੇ ਉਹਦੀ ਗੱਲਾਂ ਸੁਣ ਸੁਣ ਮੈਨੂੰ ਮੇਰੇ ਤੋਂ ਵੀ ਨਹੀਂ ਰੁਕਿਆ ਗਿਆ ਅੱਜ ਵੀ ਧੱਕਾ ਨਾ ਕਰ ਇੰਨਾ, ਰੱਬ ਨੂੰ ਕਹੀਦਾ ਵੀ ਇੰਨਾ ਧੱਕਾ ਨਾ ਕਰ, ਕਰ ਜਿੰਨਾ ਬਣਦਾ ਤੇਰਾ ਓਨਾ ਕਰ, ਜ਼ਿਆਦਾ ਨਾ ਕਰ। ਹੁਣ
ਇੰਡਸਟਰੀ ਨੂੰ ਐ ਨਹੀਂ ਲੱਗਦਾ ਜਿਵੇਂ ਨਜ਼ਰ ਲੱਗੀ ਹੋ ਕਿ ਪਿਛਲੇ ਚੰਦ ਦਿਨਾਂ 'ਚ ਹੀ ਕਈ ਵੱਡੇ ਚਿਹਰੇ ਜਿਹੜੇ ਦੁਨੀਆ ਨੂੰ ਅਲਵਿਦਾ ਕਹਿ ਗਏ?
ਹਾਂਜੀ, ਸਾਨੂੰ ਲੱਗ ਰਿਹਾ ਇਹ, ਇਸ ਕਰਕੇ ਅਸੀਂ ਆ, ਆ, ਗੱਲਬਾਤ ਚੱਲਦੀ ਰਹਿੰਦੀ ਸਾਡੀ ਆਪਸ ਵਿੱਚ ਕਲਾਕਾਰ ਭਰਾਵਾਂ ਦੀ ਵੀ ਪਾਠ ਕਰੀਏ, ਕੋਈ ਅਰਦਾਸ ਕਰਾਈਏ। ਇਹ ਅਸੀਂ ਸਾਰੇ ਡਰੇ ਹੋਏ ਆ, ਹੁਣ ਡਰ ਲੱਗਦਾ ਵੀਰੇ, ਸਿੱਧੀ ਗੱਲ ਦੱਸਦਾ, ਮਨ ਡਰਿਆ ਵਾ ਵੀ ਸੁੱਖ ਰਹੇ ਸਾਰੇ ਪਾਸੇ। ਜੀ
ਬਾਈ ਜੀ, ਜਦੋਂ ਮਾਤਾ ਹੋਣਾਂ ਦਾ ਇੰਤਕਾਲ ਹੋਇਆ, ਉਸ ਦਿਨ ਵੀ ਤੁਸੀਂ ਇੱਥੇ ਪਹੁੰਚੇ ਸੀ, ਸਪੁਰਦ ਖਾਕ ਕੀਤਾ, ਉਸ ਦਿਨ ਬਾਪੂ ਨਾਲ ਕੋਈ ਗੱਲਾਂ ਹੋਈਆਂ ਸੀ?
ਹਾਂ ਹਾਂਜੀ। ਬਾਪੂ ਨਾਲ ਮੇਰੀ ਗੱਲ ਇਹ ਹੋਈ ਸੀ ਕਿ ਅਹ, ਕਹਿੰਦਾ ਦੇਖ ਲੈ ਚੱਲ ਗਈ ਤੇ ਮਾਤਾ, ਤੇ ਵੀ ਬੜੀ ਕੋਸ਼ਿਸ਼ ਕੀਤੀ, ਕਹਿੰਦਾ ਯਾਰ ਵੀ ਬਚਾ ਨਹੀਂ ਪਾਏ ਆਪਾਂ, ਕੋਈ ਨਹੀਂ, ਕਹਿੰਦਾ ਹੋ ਜੂ ਠੀਕ ਹੌਲੀ ਹੌਲੀ। ਪਰ ਬਾਅਦ ਚ ਜਿਹੜੀਆਂ ਹੁਣ ਗੱਲਾਂ ਸੁਣਨ ਚ ਮਿਲਦੀਆਂ, ਉਹਨਾਂ ਨੇ ਕਿਹਾ ਵੀ ਇਦਾਂ ਕਰਕੇ ਇਹ ਆਹ ਕਬਰ ਤੁਹਾਡੀ ਮੰਮੀ ਦੀ ਆ, ਇਹ ਇੱਥੇ ਕਬਰ ਤੁਸੀਂ ਮੇਰੀ ਬਣਾਉਣੀ ਹੈ, ਹਨਾ? ਤੇ ਦੋ ਦਿਨ ਪਹਿਲਾਂ ਹੀ ਸਾਰਾ ਕੁਝ ਦੱਸ ਗਿਆ। ਤੇ ਇਹ ਸਾਡੇ ਇੱਕ ਮੁਸਲਿਮ ਧਰਮ ਚ ਹੁੰਦਾ ਕਿ ਵੀਹ ਦਿਨਾਂ ਬਾਅਦ ਵੀ ਆਪਾਂ ਅ- ਅ- ਅਰਦਾਸ ਕਰਦੇ ਹਾਂ, ਹਨਾ? ਤੇ ਕਬਰ ਤੇ ਜਾ ਕੇ, ਮੰਮੀ ਦੀ ਕਬਰ ਤੇ ਜਾ ਕੇ ਉਹਨਾਂ ਨੇ ਕੰਨ ਕੋਲੇ ਕਿਹਾ ਵੀ ਵੀਹਵੇਂ ਤੋਂ ਪਹਿਲਾਂ ਪਹਿਲਾਂ ਮੈਂ ਤੇਰੇ ਕੋਲੇ ਆਇਆ ਲੈ, ਇਹ ਗੱਲ ਕਹੀ ਹੈ। ਤੇ ਉਹਨਾਂ ਦੀ ਮੁਹੱਬਤ ਸੀ ਬਾਪੂ ਜੀ ਅ, ਮੰਮੀ ਤੋਂ ਬਿਨਾਂ ਨਹੀਂ ਸਾਰਦੇ ਸੀਗੇ। ਤੇ ਹੁਣ ਅ, ਅ, ਜਦੋਂ ਉਹ ਮੰਮੀ ਮਾਤਾ ਨਹੀਂ ਰਹੇ ਤੇ ਉਹ ਕਿੱਦਾਂ ਸਾਰ ਲੈਂਦੇ, ਹਨਾ? ਉਹ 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 ਆਪਣੇ ਜੀਵਨ ਸਾਥੀ ਕੋਲ ਜਾ ਪਾਸੇ।